Satnam Shri Waheguru JIO. ਵਡਹੰਸ ਮਹੱਲਾ ਪੰਜਵਾਂ। ਤੂੰ ਬੇਅੰਤ ਕੋ ਬਿਰਲਾ ਜਾਣੈ, ਗੁਰ ਪ੍ਰਸਾਦ ਕੋ ਸ਼ਬਦ ਪਛਾਣੈ। ਸੇਵਕ ਕੀ ਅਰਦਾਸ ਪਿਆਰੇ, ਜਪ ਜੀਵਾਂ ਪ੍ਰਭ ਚਰਨ ਤੁਮਾਰੇ। ਰਹਾਉ। ਦਇਆਲ ਪੁਰਖ ਮੇਰੇ ਪ੍ਰਭ ਦਾਤੇ, ਜਿਸੈ ਜਨਾਵਹੁ ਤਿਨਹਿ ਤੁਮ ਜਾਤੇ। ਸਦਾ ਸਦਾ ਜਾਈ ਬਲਿਹਾਰੀ, ਏਤ ਤੁਤ ਦੇਖੋ ਓਟ ਤੁਮਾਰੀ। ਮੋਹਿ ਨਿਰਗੁਣ ਗੁਣ ਕਿਛੂ ਨਾ ਜਾਤਾ, ਨਾਨਕ ਸਾਧੂ ਦੇਖ ਮਨ ਰਾਤਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਅਪਾਰ ਕਿਰਪਾ ਬਖਸ਼ਿਸ਼ ਦਾ ਸਦਕਾ ਜਿੱਥੇ ਸਿੰਘ ਸਾਹਿਬ ਜਥੇਦਾਰ ਕੁਲਵੰਤ ਸਿੰਘ ਜੀ ਨੇ ਹਜ਼ੂਰ ਮਹਾਰਾਜ ਦੇ ਪਵਿੱਤਰ ਸਥਾਨ ਸੱਚਖੰਡ ਦਰਬਾਰ ਨਾਂਦੇੜ ਸ੍ਰੀ ਹਜ਼ੂਰ ਸਾਹਿਬ ਵਿਖੇ 25 ਸਾਲ ਸੇਵਾ ਕਰਦਿਆਂ ਹੋਏ ਆ। ਗੁਰੂ ਸਾਹਿਬ ਨੇ ਉਹਨਾਂ ਤੋਂ ਬੜੀ ਇੱਜ਼ਤ ਨਾਲ ਸੇਵਾ ਲਈ ਹੈ ਔਰ ਮਹਾਰਾਜ ਆਪੇ ਮਿਹਰ ਕਰਕੇ ਕਰਾ ਰਹੇ ਆ। ਉਹਨਾਂ ਦੇ ਸੱਦਾ ਪੱਤਰ 'ਤੇ ਮਹਾਰਾਜ ਸੱਚੇ ਪਾਤਸ਼ਾਹ ਦੇ ਅਸਥਾਨ ਗੁਰਦੁਆਰਾ ਸੱਚਖੰਡ ਹਜ਼ੂਰ ਸਾਹਿਬ ਤਥਾ ਸੰਬੰਧਿਤ ਸਾਰੇ ਸਥਾਨਾਂ ਦੀ ਯਾਤਰਾ ਲਈ ਆਏ ਸੀ ਅਤੇ ਗੁਰੂ ਮਹਾਰਾਜ ਬੜੀ ਕਿਰਪਾ ਕੀਤੀ ਹੈ। ਹੁਣ ਅਸੀਂ ਨਾਨਕ ਝੀਰਾ ਧੰਨ ਗੁਰੂ ਨਾਨਕ ਸਾਹਿਬ ਪਵਿੱਤਰ ਸਥਾਨ 'ਤੇ ਪਹੁੰਚੇ ਹਾਂ। ਇੱਥੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਬੜੀ ਕਿਰਪਾ ਕੀਤੀ। ਯਾਕੂਬ ਅਤੇ ਜਲਾਲਦੀਨ ਦੋ ਬੜੇ ਪੀਰ ਸੀਗੇ ਅਤੇ ਜਦੋਂ ਮਹਾਰਾਜ ਆਏ ਤੇ ਕੀਰਤਨ ਕਰ ਰਹੇ ਆ ਅਤੇ ਮੁਸਲਮਾਨ ਲੋਕ ਜਿਹੜੇ ਕਹਿੰਦੇ ਵੀ ਸਰੋਦ ਨਹੀਂ ਹੋਣੀ ਚਾਹੀਦੀ, ਕੀਰਤਨ ਨਹੀਂ ਹੋਣਾ ਚਾਹੀਦਾ। ਇੱਕ ਪੀਰ ਦੂਜੇ ਨੂੰ ਕਹਿਣ ਲੱਗਾ ਵੀ ਸਰੋਦ ਕਿੱਧਰੋਂ ਆ ਰਹੀ ਹੈ, ਬੰਦ ਕਰਕੇ ਆ। ਅਤੇ ਜਿਸ ਵੇਲੇ ਉਹ ਆਏ ਤੇ ਮਹਾਰਾਜ ਕੀਰਤਨ ਕਰ ਰਹੇ ਸੀ ਅਤੇ ਉਹਦੀ ਸਮਾਧੀ ਲੱਗ ਗਈ। ਉਹ ਆਇਆ ਹੀ ਨਾ। ਦੂਜੇ ਨੇ ਕਿਹਾ ਵੀ ਆਏ ਨਹੀਂ। ਫਿਰ ਉਹ ਦੇਖਣ ਵਾਸਤੇ ਗਿਆ ਵੀ ਕੀ ਗੱਲ ਹੋਈ, ਆਏ ਕਿਉਂ ਨਹੀਂ? ਅਤੇ ਜਿਲੇ ਦੇਖਿਆ ਉਸ ਨੂੰ ਸਮਾਧ 'ਚ ਬੈਠਾ। ਜਦੋਂ ਮਹਾਰਾਜ ਸੱਚੇ ਪਾਤਸ਼ਾਹ ਦਰਸ਼ਨ ਕੀਤੇ, ਕੀਰਤਨ ਸੁਣਿਆ, ਉਹਦੀ ਵੀ ਸਮਾਧੀ ਲੱਗ ਗਈ। ਫਿਰ ਮਹਾਰਾਜ ਨੇ ਬੇਨਤੀ ਕੀਤੀ, ਮਹਾਰਾਜ ਤੇ ਮੁਹੰਮਦ ਸਾਹਿਬ ਨੇ ਸਰੋਦ ਬੰਦ ਕੀਤੀ ਹੈ। ਕਹਿਣ ਲੱਗੇ ਹਾਂ, ਜਿਹੜੀ ਆਸ਼ਕੀ ਮਸ਼ੂਕੀ ਵਾਲੀ ਮਨ ਵਿਕਾਰਾਂ ਵੱਲ ਜਾਂਦੀ ਹੈ ਉਹ ਸਰੋਦ ਬੰਦ ਹੈ, ਅਤੇ ਜਿਹੜਾ ਪਰਮੇਸ਼ਰ ਖੁਦਾ ਦੇ ਨਾਲ ਜੋੜੇ ਉਹ ਸਰੋਦ ਬੰਦ ਨਹੀਂ ਹੈਗੀ। ਅਤੇ ਉਸ ਵੇਲੇ ਫਿਰ ਮਹਾਰਾਜ ਨੇ ਕਹਿਣ ਲੱਗੇ ਵੀ ਅਸੀਂ ਤਾਂ ਮੱਕੇ ਦੀ ਯਾਤਰਾ ਨੂੰ ਤਿਆਰ ਸੀ, ਜਦੋਂ ਸੁਣਿਆ ਕਿ ਗੁਰੂ ਨਾਨਕ ਸਾਹਿਬ ਦੇ ਚਰਨਾਂ ਦੁਆਲੇ ਮੱਕਾ ਪਰਿਕਰਮਾ ਕਰ ਗਿਆ, ਫਿਰ ਅਸੀਂ ਕਿਉਂ ਨਾ ਉਹਨੇ ਦਰਸ਼ਨ ਕਰੀਏ। ਅਸੀਂ ਇਸ ਇੱਛਾ ਵਿੱਚ ਆਪ ਜੀ ਨੂੰ ਚੇਤੇ ਕਰਦੇ ਸੀ ਅਤੇ ਸਾਡੀ ਭਾਵਨਾ ਪੂਰੀ ਕਰਨ ਲਈ ਆਪ ਜੀ ਨੇ ਕਿਰਪਾ ਕਰਕੇ ਸਾਨੂੰ ਇੱਥੇ ਦਰਸ਼ਨ ਦਿੱਤੇ ਆ। ਆਹ ਗੁਰਦੁਆਰਾ ਸਾਹਿਬ ਦੇ ਨੇੜੇ ਉਹਨਾਂ ਦੋਹਾਂ ਦੇ ਉਹ ਜਿਹੜੇ ਅਸਥਾਨ ਆ ਬਣੇ ਹੋਏ ਆ। ਅਤੇ ਮਹਾਰਾਜ Harkhowal ਵਾਲੇ ਆਏ ਸੀ ਅਤੇ 40 ਦਿਨ ਰਹੇ। ਕਹਿੰਦੇ ਮਹਾਰਾਜ ਤੁਸੀਂ ਬੈਠੇ ਆ, ਕਹਿੰਦੇ ਪੀਰਾਂ ਦੀ ਬੰਦਗੀ ਦੀ ਸੁਗੰਧੀ ਆ ਰਹੀ ਆ। ਅਤੇ ਫਿਰ ਉਹਨਾਂ ਪੀਰਾਂ ਨੇ ਕਿਹਾ ਕਿ ਮਹਾਰਾਜ ਕਿਰਪਾ ਕਰੋ, ਸਾਡਾ ਅਗਿਆਨਤਾ ਦਾ ਪਰਦਾ ਟੁੱਟੇ, ਸਾਡੇ ਅੰਦਰ ਵੀ ਮਹਾਰਾਜ ਦਾ ਪ੍ਰਕਾਸ਼ ਹੋਵੇ। ਅਸੀਂ ਖੁਦਾ ਦੇ ਦਰਸ਼ਨ ਜਿਹੜੇ ਆ ਤੁਹਾਡੇ ਵਿੱਚ ਕਰ ਰਹੇ ਹਾਂ, ਸਾਡੇ 'ਤੇ ਕਿਰਪਾ ਕਰੋ। ਮਹਾਰਾਜ ਨੇ ਫਿਰ ਆਪਣੀ ਮਿਹਰ ਦ੍ਰਿਸ਼ਟੀ ਕਰਕੇ ਉਹਨਾਂ ਨੂੰ ਵੀ ਰਿੱਧੀਆਂ ਸਿੱਧੀਆਂ ਤੋਂ ਉੱਪਰ ਉੱਠ ਕੇ ਬ੍ਰਹਮ ਗਿਆਨ ਦੀ ਜਿਹੜੀ ਦਾਤ ਸੀ ਬਖਸ਼ਿਸ਼ ਕੀਤੀ। ਫਿਰ ਸੰਗਤ ਨੂੰ ਪਤਾ ਲੱਗਾ, ਸੰਗਤ ਵੀ ਕਾਫੀ ਆ ਗਈ। ਕਹਿੰਦੇ ਮਹਾਰਾਜ ਇੱਥੇ ਪਾਣੀ ਬਹੁਤ ਖਾਰਾ ਆ ਅਤੇ ਕਿਰਪਾ ਕਰੋ। ਅਤੇ ਉਸ ਵੇਲੇ ਫਿਰ ਮਹਾਰਾਜ ਨੇ ਆਪਣਾ ਚਰਨ ਛੁਆਇਆ ਅਤੇ ਮਹਾਰਾਜ ਚਰਨ ਦੀ ਛੋਹ ਨਾਲ ਝਰਨਾ ਫੁੱਟਿਆ। ਉਸ ਸਥਾਨ ਦਾ ਨਾਂ ਨਾਨਕ ਝੀਰਾ, ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਦਾ ਹਾਂਜੀ ਚਰਨਾਂ ਦੀ ਛੋਹ ਨਾਲ ਪ੍ਰਗਟ ਹੋਇਆ ਇਹ ਝਰਨਾ ਜਿਹੜਾ ਦਿਨ ਰਾਤ ਜਲ ਵਗਦਾ ਔਰ ਬੜਾ ਪਵਿੱਤਰ ਜਲ ਹੈ, ਪੈਸਾ ਸਿੱਟਿਆ ਵੀ ਨਜ਼ਰ ਆਉਂਦਾ ਹੈ। ਔਰ ਡਾਕਟਰਾਂ ਨੇ ਦੱਸਿਆ ਸਿੱਧ ਕਰਕੇ ਕਿ 40 ਦਿਨ ਕੋਈ ਸ਼ਰਧਾ ਨਾਲ ਜਲ ਛਕਦਾ, ਉਹਦੀ ਟੀਬੀ ਦੀ ਬਿਮਾਰੀ ਨਹੀਂ ਰਹਿੰਦੀ। ਪਰ ਮਹਾਰਾਜ ਦੀ ਕਿਰਪਾ ਨਾਲ ਤਾਂ ਹਾਂਜੀ ਸਾਰੇ ਰੋਗ ਟੁੱਟਦੇ ਆ, ਬਖਸ਼ਿਸ਼ ਹੈ। ਫਿਰ ਹੈਦਰਾਬਾਦ ਨਵਾਬ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਆਪਣੀ ਮਦਦ ਲਈ ਸੱਦਿਆ ਸੀ ਅਤੇ ਉਹ ਸਿੱਖ ਫੌਜੀਆਂ ਨੂੰ ਦੱਸਿਆ ਵੀ ਮਹਾਰਾਜ ਦਾ ਸਥਾਨ ਹੈ। ਫਿਰ ਉਹ ਵੀ ਦਰਸ਼ਨ ਕਰਨ ਲਈ ਆਏ ਅਤੇ ਉਹਨਾਂ ਨੇ ਫਿਰ ਮਹਾਰਾਜ ਦਾ ਜਿਹੜਾ ਨਿਸ਼ਾਨ ਸਥਾਨ ਕਾਇਮ ਕੀਤਾ। ਸਮੇਂ ਸਮੇਂ ਦੇ ਨਾਲ ਹੋਰ ਵੀ ਮਹਾਂਪੁਰਸ਼ ਸੇਵਾ ਕਰਦੇ ਰਹੇ। ਧੰਨ ਧੰਨ ਬਾਬਾ ਜਵਾਲਾ ਸਿੰਘ ਜੀ ਮਹਾਰਾਜ ਜੀ ਦੇ ਚਰਨ ਸੇਵਕ ਸੰਤ ਕਰਤਾਰ ਸਿੰਘ ਬਾਇਲਨ ਵਾਲੇ, ਉਹਨਾਂ ਨੇ ਇੱਥੇ ਲੰਬਾ ਸੇਵਾ ਕੀਤੀ, ਕੀਰਤਨ ਦੁਆਰਾ ਵੀ, ਅਸਥਾਨ ਦੀ ਸੇਵਾ ਵੀ। ਜਦੋਂ ਦਾਸ ਪਹਿਲਾਂ ਆਏ ਸੀ ਉਦੋਂ ਲੰਗੂਰ ਅਤੇ ਬਾਂਦਰ ਕਾਫੀ ਦਰੱਖਤਾਂ 'ਤੇ ਘੁੰਮਦੇ ਹੁੰਦੇ ਸੀ। ਹੁਣ ਸਮੇਂ ਦੇ ਨਾਲ ਸਰਾਵਾਂ ਵੀ ਬਣ ਗਈਆਂ, ਸਰੋਵਰਾਂ ਦੇ ਦੁਆਲੇ ਬਰਾਂਡੇ ਵੀ, ਲੰਗਰ ਵਾਸਤੇ ਵੀ ਸਾਰੀ ਤਰ੍ਹਾਂ ਦੀਆਂ ਸੁੱਖ ਸਹੂਲਤਾਂ ਹੁਣ ਹੈਗੀਆਂ। ਉਦੋਂ ਟਾਮੀ ਟਾਮੀ ਸੰਗਤ ਆਉਂਦੀ ਸੀ, ਹੁਣ ਤਾਂ ਸੰਗਤਾਂ ਦੇ ਤਨ 'ਤੇ ਬੱਝੇ ਰਹਿੰਦੇ, ਹਰ ਵੇਲੇ ਬੋਲੇ ਸੋ ਨਿਹਾਲ ਹੁੰਦੀ ਹੈ। ਜਿੰਨੀ ਵੀ ਸੱਚਖੰਡ ਹਜ਼ੂਰ ਸਾਹਿਬ ਸੰਗਤ ਆਉਂਦੀ ਹੈ, ਸਾਰੇ ਦਰਸ਼ਨ ਕਰਕੇ ਜਾਂਦੀ ਹੈ। ਅੱਜ ਮਹਾਰਾਜ ਨੇ ਕਿਰਪਾ ਕਰਕੇ ਇਹ ਪਵਿੱਤਰ ਸਮਾਂ ਬਖਸ਼ਿਸ਼ ਕੀਤਾ ਹੈ ਅਤੇ ਜੋ ਉਸ ਵੇਲੇ ਮੌਕੇ 'ਤੇ ਰਾਗੀ ਸਿੰਘ ਇਹ ਸ਼ਬਦ ਦਾ ਕੀਰਤਨ ਕਰ ਰਹੇ ਸੀ, ਉਸ ਦੀ ਅਸੀਂ ਵਿਚਾਰ ਕਰ ਰਹੇ ਹਾਂ। ਵਡਹੰਸ ਮਹੱਲਾ ਪੰਜਵਾਂ।
ਵਡਹੰਸ ਰਾਗ ਦੀ ਬਾਣੀ ਹੈ। ਪੰਜਵੇਂ ਪਾਤਸ਼ਾਹ ਜੀ ਗੁਰੂ ਨਾਨਕ ਸਾਹਿਬ ਦੀ ਉਸਤਤ ਵਿੱਚ ਸ਼ਬਦ ਉਚਾਰਦੇ ਹਨ। ਤੂੰ ਬੇਅੰਤ ਕੋ ਬਿਰਲਾ ਜਾਣੈ। ਹੇ ਸੱਚੇ ਪਾਤਸ਼ਾਹ, ਆਪ ਬੇਅੰਤ ਸ਼ਕਤੀਆਂ ਦੇ ਮਾਲਕ ਹੈ। ਤੁਹਾਡੀ ਮਹਿਮਾ ਨੂੰ ਕੋਈ ਬਿਰਲਾ ਹੀ ਪੁਰਖ ਜਾਣਦਾ ਹੈ, ਕਿਉਂਕਿ ਜਿਸ ਨੂੰ ਤੂੰ ਜਾਣਾ ਹੈ ਸੋਈ ਜਨ ਜਾਣੈ, ਕਰ ਕਿਰਪਾ ਹਰਿ ਨਾਮ ਬਖਾਣੈ। ਜਿੱਥੇ ਤੁਸੀਂ ਮਿਹਰ ਕਰੋ ਉਹੀ ਜਾਣ ਸਕਦਾ, ਦੂਸਰਾ ਨਹੀਂ। ਨਹੀਂ ਤਾਂ ਆਮ ਸੰਸਾਰ ਦੀ ਬੁੱਧੀ 'ਤੇ ਐਸਾ ਪੜਦਾ ਪਿਆ ਆ, ਉਹ ਸਮਝ ਹੀ ਨਹੀਂ ਸਕਦੇ। ਜਿਵੇਂ ਉੱਲੂ ਆ, ਚਮ ਚਿੜਕਾਂ, ਚਮਗਿੱਦੜ ਆ, ਸੂਰਜ ਤਾਂ ਹੈਗਾ ਪਰ ਉਹਨੂੰ ਨਜ਼ਰ ਨਹੀਂ ਆਉਂਦਾ। ਇਸੇ ਤਰ੍ਹਾਂ ਪਰਮੇਸ਼ਰ ਤਾਂ ਸਰਬ ਵਿਆਪੀ ਹੈ ਅਤੇ ਜਿਨ੍ਹਾਂ ਦੀ ਬਿਰਤੀ ਅਗਿਆਨ ਦੇ ਪਰਦੇ ਨੇ ਢੱਕੀ ਹੈ, ਉਹ ਨਜ਼ਰ ਨਹੀਂ ਆਉਂਦਾ। ਅਤੇ ਜਿਨ੍ਹਾਂ ਨੂੰ ਮਹਾਰਾਜ ਗਿਆਨ ਦਾ ਪ੍ਰਕਾਸ਼ ਕਰ ਦਿੰਦੇ ਆ, ਉਹਨਾਂ ਨੂੰ ਫਿਰ ਜਰਰੇ ਜਰਰੇ 'ਚ ਪਰਮੇਸ਼ਰ ਦੀ ਜੋਤ ਨਜ਼ਰ ਆਉਂਦੀ ਹੈ। ਭਾਈ ਬਾਲਾ ਮਰਦਾਨਾ ਜੀ ਨਾਲ ਹੀ ਰਹੇ ਆ। ਉਹੀ ਮਹਾਰਾਜ ਨੇ ਬੇਬੇ ਨਾਨਕੀ ਜੀ, ਦੌਲਤਾਂ ਦਾਈ ਲੈ ਲਓ, ਤੁਲਸਾਂ ਲੈ ਲਓ, ਬਾਬਾ ਬੁੱਢਾ ਜੀ, ਧੰਨ ਗੁਰੂ ਅੰਗਦ ਸਾਹਿਬ, ਕਿੰਨੇ ਕੁ ਗੁਰਸਿੱਖਾਂ ਦੀ ਗਿਣਤੀ ਕਰੀਏ ਜਿਨ੍ਹਾਂ 'ਤੇ ਮਹਾਰਾਜ ਨੇ ਮਿਹਰ ਕੀਤੀ ਹੈ। ਅੱਜ ਵੀ ਉਹਨਾਂ ਦੀ ਬਖਸ਼ਿਸ਼ ਹੁੰਦੀ ਹੈ, ਅਗਾਂਹ ਵੀ ਹੁੰਦੀ ਰਹਿਣੀ ਹੈ। ਇਸ ਕਰਕੇ ਦੱਸਦੇ ਆ, ਤੂੰ ਬੇਅੰਤ ਕੋ ਬਿਰਲਾ ਜਾਣੈ। ਹੇ ਪਾਤਸ਼ਾਹ, ਤੇਰੀ ਲੀਲਾ ਬੇਅੰਤ ਹੈ। ਹੁਣ ਕਈ ਜਗ੍ਹਾ ਬੋਰ ਲਾਇਆ ਵੀ ਪਾਣੀ ਨਹੀਂ ਆਉਂਦਾ, ਬਾਕੀ ਵੀ ਦਰਿਆ ਨਦੀਆਂ ਨਾਲੇ ਉਹਨਾਂ ਦੇ ਹੁਕਮ ਵਿੱਚ ਹੀ ਸਾਰੇ ਚੱਲ ਰਹੇ ਆ। ਅਤੇ ਜੇ ਉਹਨਾਂ ਨੇ ਇੱਥੇ ਆ ਕੇ ਪੀਰਾਂ ਦੀ ਬੇਨਤੀ ਤੋਂ ਕਿਰਪਾ ਕੀਤੀ, ਮਹਾਰਾਜ ਪਾਣੀ ਖਾਰਾ ਅਤੇ ਮਿੱਠੇ ਜਲ ਦਾ ਚਸ਼ਮਾ, ਚਰਨਾਂ ਦੀ ਛੋਹ ਨਹੀਂ ਮਹਾਰਾਜ ਨੇ ਪ੍ਰਗਟਾ ਕਿਤੇ ਮਹਾਰਾਜ ਬਰਛੇ ਮਾਰ ਕੇ ਤਰਬੈਣੀ ਗੁਰੂ ਕੇ ਲਾਹੌਰ ਪੈਦਾ ਕੀਤੀ ਹੈ, ਕਿਤੇ ਪੰਜਾ ਲਾ ਕੇ ਕਿਰਪਾ ਕਰੀ ਜਾਂਦੇ ਆ। ਉਹ ਜਿਵੇਂ ਵੀ ਚਾਹੁਣ ਕਰ ਸਕਦੇ, ਸਮਰੱਥ ਆ, ਸਰਬੱਗ ਆ, ਸਰਬ ਸ਼ਕਤੀਮਾਨ। ਗੁਰ ਪ੍ਰਸਾਦ ਕੋ ਸ਼ਬਦ ਪਛਾਣੈ। ਗੁਰੂ ਦੀ ਪ੍ਰਸਾਦ ਕਿਰਪਾ ਨਾਲ ਉਹਨਾਂ ਦਾ ਸ਼ਬਦ ਜਿਹੜਾ ਉਪਦੇਸ਼ ਆ, ਉਹਦੇ ਦੁਆਰਾ ਸੋਝੀ ਲੈ ਕੇ ਉਸ ਨਿਰੰਕਾਰ ਪਰਮੇਸ਼ਰ ਨੂੰ ਜਾਣਦਾ ਵੀ ਹੈ ਅਤੇ ਪਛਾਣਦਾ ਵੀ ਹੈ। ਸੇਵਕ ਕੀ ਅਰਦਾਸ ਪਿਆਰੇ, ਹੇ ਸੱਚੇ ਪਾਤਸ਼ਾਹ, ਅਸੀਂ ਤੁਹਾਡੇ ਦਾਸ ਹਾਂ। ਹੇ ਪਿਆਰੇ, ਸਾਡੀ ਆਪ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ ਹੈ। ਤੂੰ ਠਾਕੁਰ ਤੁਮ ਪੈ ਅਰਦਾਸ, ਬਿਰਥਾ ਕਦੇ ਨਾ ਹੋਵੇ ਜਨ ਕੀ ਅਰਦਾਸ। ਜਿਵੇਂ ਪੀਰਾਂ ਨੇ ਅਰਦਾਸ ਕੀਤੀ ਤੇ ਜਿਨ੍ਹਾਂ ਦੇ ਚਰਨਾਂ ਦੁਆਲੇ ਮੱਕਾ ਘੁੰਮ ਗਿਆ, ਤੇ ਹੁਣ ਮੱਕੇ ਕੀ ਜਾਣਾ, ਉਹਨਾਂ ਦੇ ਦਰਸ਼ਨ ਕਰੀਏ। ਤੇ ਪੀਰਾਂ ਨੇ ਸੱਚੀ ਭਾਵਨਾ ਨਾਲ ਆਰਾਧਨਾ ਕੀਤੀ ਤੇ ਮਹਾਰਾਜ ਨੇ ਦੇਖ ਲਓ ਉਹਨਾਂ ਨੂੰ ਇੱਥੇ ਆ ਕੇ ਦਰਸ਼ਨ ਦਿੱਤੇ, ਬ੍ਰਹਮ ਗਿਆਨ ਵੀ ਬਖਸ਼ਿਆ, ਉਹਨਾਂ ਦੀ ਬੇਨਤੀ ਤੋਂ ਮਿੱਠੇ ਜਲ ਦਾ ਚਸ਼ਮਾ ਵੀ ਬਖਸ਼ਿਆ, ਨਹੀਂ ਪਾਣੀ ਖਾਰਾ ਸੀ, ਕਿੰਨੀ ਕਿਰਪਾ ਕੀਤੀ ਹੈ।
ਸੇਵਕਾਂ ਦੀ ਮਹਾਰਾਜ ਅਰਦਾਸ ਹੈ। ਕੀ ਅਰਦਾਸ ਹੈ? ਜਪ ਜੀਵਾਂ ਪ੍ਰਭ ਚਰਨ ਤੁਮਾਰੇ। ਹੇ ਪਾਤਸ਼ਾਹ, ਤੇਰਾ ਦੱਸਿਆ ਮੂਲ ਮੰਤਰ, ਗੁਰ ਮੰਤਰ, ਜਪਜੀ ਸਾਹਿਬ ਬਾਣੀ ਜਪਦੇ ਰਹੀਏ, ਪੜ੍ਹਦੇ ਰਹੀਏ ਤੇ ਤੁਹਾਡੇ ਚਰਨਾਂ ਨਾਲ ਜੁੜੇ ਰਹੀਏ ਅਤੇ ਆਪ ਜੀ ਦੇ ਦਰਬਾਰ ਦੀ, ਸੰਗਤ ਦੀ, ਮਹਾਂਪੁਰਖਾਂ ਦੀ ਸੇਵਾ ਕਰਦੇ ਰਹੀਏ। ਐਸੀ ਕਿਰਪਾ ਕਰ ਦਿਓ, ਕਿਉਂਕਿ ਇੱਕ ਦਖਣਾ ਤਉ ਪਹਿ ਮੰਗੋ ਦੇਹੋ ਆਪਣਾ ਨਾਮ, ਦੇਹ ਨਾਮ ਸੰਤੋਖੀਆ ਉਤਰੈ ਮਨ ਕੀ ਭੁੱਖ। ਆਪਣਾ ਨਾਮ ਦਿਓ, ਮਨ ਦੀਆਂ ਭੁੱਖਾਂ ਦੂਰ ਹੋ ਜਾਣ, ਤ੍ਰਿਸ਼ਨਾ ਖਤਮ ਹੋ ਜਾਣ। ਜਪ ਜੀਵਾਂ ਪ੍ਰਭ ਚਰਨ ਤੁਮਾਰੇ। ਹੇ ਸੱਚੇ ਪਾਤਸ਼ਾਹ, ਹੁਣ ਤਾਂ ਸਾਨੂੰ ਤੇਰੇ ਚਰਨਾਂ ਦੀ ਇੰਨੀ ਚੇਟਕ ਲੱਗ ਗਈ ਹੈ, ਜੇ ਤੇਰਾ ਨਾਮ ਜਪਦੇ ਹਾਂ, ਤੇਰੇ ਚਰਨਾਂ ਨਾਲ ਪ੍ਰੇਮ ਕਰਦੇ ਹਾਂ, ਸਾਡਾ ਜੀਵਨ ਆ, ਨਹੀਂ ਤਾਂ ਸਾਡੀ ਮੌਤ ਹੈ। ਰਹਾਉ। ਵਿਸ਼ਰਾਮ ਦੇ ਕੇ ਟੇਕ ਦੀ ਪੰਕਤੀ ਦੁਆਰਾ ਕਿਰਪਾ ਕਰਦੇ ਹਨ। ਦਇਆਲ ਪੁਰਖ ਮੇਰੇ ਪ੍ਰਭ ਦਾਤੇ, ਉਹ ਮੇਰੇ ਪੁਰਖ ਪਰਮਾਤਮਾ ਦਿਆਲੂ ਵੀ ਹੈ ਤੇ ਪ੍ਰਭੂ ਦਾਤੇ ਵੀ ਹੈ। ਜਿਹੜੀ ਵੀ ਕੋਈ ਦਾਤ ਉਹਨਾਂ ਤੋਂ ਮੰਗਦਾ, ਕਿਰਪਾ ਕਰਕੇ ਮਹਾਰਾਜ ਉਹ ਦਾਤਾਂ ਦਿੰਦੇ ਆ। ਜਨਮ ਪਦਾਰਥ ਆ, ਨਾਮ ਪਦਾਰਥ ਆ, ਗਿਆਨ ਪਦਾਰਥ ਆ, ਮੁਕਤ ਪਦਾਰਥ ਆ, ਧਰਮ ਅਰਥ ਕਾਮ ਮੋਕਸ਼ ਆ, ਚਾਰ ਪਦਾਰਥ ਦੇਤ ਨਾ ਬਾਰ। ਜੋ ਮੰਗ ਹੈ ਠਾਕਰ ਆਪਣੇ ਤੇ, ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੇ। ਇਹ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਸਾਰੀਆਂ ਦਾਤਾਂ ਜਿਹੜੀਆਂ ਪ੍ਰਾਪਤ ਹੁੰਦੀਆਂ ਹਨ। ਜਿਸ ਹੈ ਜਨਾਬ ਹੋ ਤਿਨਹਿ ਤੁਮ ਜਾਤੇ। ਜਿਹਨੂੰ ਕਿਰਪਾ ਕਰਕੇ ਜਿਹਦੀ ਬੁੱਧੀ ਤੋਂ ਪਰਦਾ ਚੁੱਕ ਦਿਓ, ਆਪਣਾ ਸਵੈਂ ਸਰੂਪ ਜਣਾ ਦਿਓ, ਉਹਨਾਂ ਨੇ ਤੁਹਾਨੂੰ ਜਾਣ ਲਿਆ। ਹੁਣ ਬਲੀ ਕੰਧਾਰੀ ਪਹਿਲਾਂ ਹੰਕਾਰ ਦੇ ਪਹਾੜ 'ਤੇ ਖੜ੍ਹਾ ਸੀ ਨਾ, ਸ਼੍ਰੀ ਮਰਦਾਨਾ ਜੀ ਨੂੰ ਪਿਆਸ ਲੱਗੀ, ਪਾਣੀ ਪੀਣ ਵਾਸਤੇ ਗਏ। ਕਹਿਣ ਲੱਗੇ ਤੂੰ ਕਾਫਰਾਂ ਨੂੰ ਪੀਰ ਗੁਰੂ ਮੰਨਦਾ ਹੈ, ਉਹਨਾਂ ਤੋਂ ਪਾਣੀ ਲੈ ਲਓ। ਇੱਕ ਵਾਰੀ ਗਿਆ, ਦੂਜੀ ਵਾਰੀ, ਤੀਜੀ ਵਾਰੀ ਨਹੀਂ। ਫਿਰ ਗੁੱਸੇ ਦੇ ਵਿੱਚ ਆ ਕੇ ਉੱਥੇ ਪਹਾੜ ਰੋੜਤਾ। ਕਹਿੰਦੇ ਮਹਾਰਾਜ ਪੇ ਅੱਗੇ ਤਾਂ ਪਿਆਸੇ ਮਰਦੇ ਸੀ, ਹੁਣ ਇਹਦੇ ਥੱਲੇ ਆ ਕੇ ਮਰਾਂਗੇ। ਮਹਾਰਾਜ ਕਹਿੰਦੇ ਤੇਰਾ ਕਰਤਾਰ ਰਾਖਾ। ਤੇ ਮਹਾਰਾਜ ਨੇ ਹਸਤ ਕਮਲ ਕੀਤਾ ਤੇ ਉਹ ਪਹਾੜ ਦੇ ਵਿੱਚ ਪੰਜਾ ਲੱਗ ਗਿਆ ਤੇ ਉਹਦਾ ਸਾਰਾ ਪਾਣੀ ਵੀ ਖਿੱਚ ਲਿਆ। ਫਿਰ ਜਿੱਥੇ ਹੰਕਾਰ ਸੀ ਪਹਾੜੀ ਚੋਟੀ, ਫਿਰ ਥੱਲੇ ਆ ਗਿਆ। ਥੱਲੇ ਆ ਕੇ ਫਿਰ ਮਾਫੀ ਮੰਗੀ ਕਿ ਮਹਾਰਾਜ ਕਿਰਪਾ ਕਰੋ। ਮਹਾਰਾਜ ਕਹਿੰਦੇ ਪਾਣੀ ਨਾਲੋਂ ਹੌਲੀ ਚੀਜ਼ ਤਾਂ ਹੈ ਨਹੀਂ, ਤੂੰ ਉਹਦੇ 'ਤੇ ਵੀ ਇਹੋ ਜਿਹੀਆਂ ਗੱਲਾਂ ਕਰਦਾ। ਹਾਂਜੀ, ਆਏ ਅਤਿਥੀ ਦੀ ਸੇਵਾ ਕਰੀਦੀ ਹੈ, ਇਸ ਤਰ੍ਹਾਂ ਲੰਗਰ ਪਾਣੀ ਜੀ ਆਇਆਂ ਆਸਣ ਦੇਈਦਾ। ਆਗਤੰ ਸਵਾਗਤੰ ਸਾਰੰ, ਭੋਜਨ ਜਾ ਕਿਰਤੰ ਸਾਰੰ, ਇਸ ਤੇ ਹੈ ਤਾੜਨ ਸਾਰ, ਰਾਤਰੀ ਹੈ ਜਾਗਣ ਸਾਰੰ। ਆਏ ਦਾ ਸਵਾਗਤ ਕਰਨਾ ਸਾਰ ਵਸਤੂ ਹੈ।
ਨੰਗੇ ਨੂੰ ਕੱਪੜਾ ਦੇਣਾ, ਭੁੱਖੇ ਨੂੰ ਭੋਜਨ ਦੇਣਾ, ਪਿਆਸੇ ਨੂੰ ਪਾਣੀ ਦੇਣਾ, ਬਿਮਾਰ ਨੂੰ ਦਵਾਈ ਦੇਣੀ, ਵਿੱਦਿਆ ਦੇਣੀ, ਨਾਮ ਦੀ ਦਾਤ ਦੇਣੀ, ਇਹ ਪੁੰਨ ਕਰਮ ਹੁੰਦੇ ਆ। ਹਾਂਜੀ, ਅਤੇ ਇਸ ਵਾਸਤੇ ਅਤੀਥੀ ਦੀ ਸੇਵਾ ਕਰਨੀ। ਜਿਹੜਾ ਨਹੀਂ ਕਰਦਾ ਉੱਠ ਕੇ ਸਤਿਕਾਰ, ਉਹਦੇ ਸਾਰੇ ਪਾਪ ਉਹ ਲੈ ਜਾਂਦਾ, ਪੁੰਨ ਉਹ ਲੈ ਜਾਂਦਾ। ਇਸ ਕਰਕੇ ਆਗਤੰ ਸਵਾਗਤੰ ਸਾਰ, ਆਏ ਦਾ ਸਵਾਗਤ ਕਰਨਾ ਸਾਰ ਵਸਤੂ ਹੈ। ਭੋਜਨ ਚਾ ਕਿਰਤੰ ਸਾਰ, ਹੁਣ ਭੋਜਨ ਵਿੱਚ ਘਿਓ ਨਾ ਹੋਵੇ ਉਹ ਵੀ ਬੇਸਵਾਦਾ ਜਿਹਾ ਹੁੰਦਾ, ਹਲਦੀ ਨਹੀਂ ਰਲਦੀ ਹੈ, ਜੁਦੀ ਰਹੂਗੀ। ਜੇ ਘਿਓ ਪਾਓ, ਪੰਜਵਾਂ ਪਾਇਆ ਕਿਰਤਾਂ ਹੋਆ ਪਾਕ ਪਵਿੱਤ। ਇਸ ਵਾਸਤੇ ਫਿਰ ਔਰ ਰਾਤਰੀ ਜਾਂ ਜਾਗਰ ਸਨ, ਰਾਤ ਦਾ ਸਾਰ ਕੀ ਹੈ? ਜਾਗ ਕੇ ਭਜਨ ਕਰਨਾ, ਸਿਮਰਨ ਕਰਨਾ। ਹਾਂਜੀ, ਗੰਦੀਆਂ ਫਿਲਮਾਂ ਸਿਲਮੇ ਦੇਖਣੇ, ਸ਼ਰਾਬਾਂ ਕਬਾਬਾਂ, ਨਸ਼ੇ ਪੱਤੇ, ਚੋਰੀਆਂ ਜਾਰੀਆਂ ਕਰਨੀ ਸਾਰ ਨਹੀਂ। ਜਾਗ ਕੇ ਸਤਸੰਗ ਕਰਨਾ, ਭਜਨ ਕਰਨਾ, ਸਿਮਰਨ ਕਰਨਾ, ਇਹ ਸਾਰ ਵਸਤੂ ਹੈ। ਇਸਤਰੀ ਆ ਜਾਂ ਤਾੜਨ ਸਾਰ, ਇਸਤਰੀ ਜਿਹੜੀ ਹੈ ਉਸ ਨੂੰ ਥੋੜ੍ਹਾ ਜਿਹਾ ਸੰਜਮ ਵਿਵੇਕ ਵਿੱਚ ਰੱਖਣਾ ਜ਼ਰੂਰੀ ਹੈ। ਤਾੜਨ ਦਾ ਮਤਲਬ ਉਹਨੂੰ ਸੰਜਮ ਵਿੱਚ ਰੱਖਣਾ, ਕਿਉਂਕਿ ਇਸਤਰੀ ਸਮਾਜ ਦੀ ਇੱਜ਼ਤ ਹੁੰਦੀ ਹੈ। ਇੱਜ਼ਤ ਤਾਂ ਹੀ ਆ ਜਿਵੇਂ ਖੇਤੀ ਉਹ ਬਾੜ ਨਾ ਬਚਦੀ ਹੈ, ਬਾੜ ਨਾ ਹੋਵੇ ਤੇ ਪਸ਼ੂ ਉਜਾੜ ਜਾਂਦੇ, ਜਰਵਾਣੇ ਪਸ਼ੂ ਜਿਹੜੇ ਆ ਉਹ ਤਾਂ ਬਾੜਾਂ ਤੋੜ ਕੇ ਵੀ ਨੁਕਸਾਨ ਕਰਦੇ ਆ। ਇਸ ਤਰ੍ਹਾਂ ਇਸਤਰੀ ਸਮਾਜ ਦਾ ਜ਼ਰੂਰੀ ਅੰਗ ਆ। ਤਾੜਨ ਦਾ ਮਤਲਬ ਕੀ ਹੈ? ਉਹਨੂੰ ਆਪਣੀ ਨਿਗਰਾਨੀ ਦੇ ਵਿੱਚ ਰੱਖਣਾ। ਬੱਚੇ ਆ ਛੋਟੇ, ਉਹਨਾਂ ਨੂੰ ਵੀ ਖੁੱਲ੍ਹੇ ਛੱਡਾਂਗੇ ਅਵਾਰਾ ਹੋ ਜਾਣਗੇ। ਇਸਤਰੀਆਂ ਸਮਾਜ ਦੀ ਇੱਜ਼ਤ ਆ, ਉਹਨਾਂ ਨੂੰ ਵੀ ਆਪਣੇ ਹਾਂਜੀ ਘੇਰੇ ਵਿੱਚ ਰੱਖਣਾ, ਸੰਜਮ ਵਿੱਚ ਰੱਖਣਾ, ਵਿਵੇਕ 'ਚ ਰੱਖਣਾ, ਉਹਦੀ ਵੀ ਇੱਜ਼ਤ ਬਚੇ, ਆਪਣੀ ਵੀ ਬਚੇ, ਸਮਾਜ ਦੀ ਵੀ ਬਚੇ। ਇਸ ਕਰਕੇ ਉਹਦਾ ਭਾਵ ਇਹ ਹੈ, ਤਾੜਨ ਦਾ ਮਤਲਬ ਇਹ ਨਹੀਂ ਕਿ ਉਹਨੂੰ ਘੂਰਨਾ ਕੱਪਣਾ ਜਾਂ ਉਹਦੀ ਨਿਰਾਦਰੀ ਕਰਨੀ ਆ। ਮਹਾਰਾਜ ਦਾ ਸਿਧਾਂਤ ਹੈ ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਮਤਲਬ ਇਹ ਆ ਉਹਨਾਂ ਨੂੰ ਸੰਜਮ ਵਿੱਚ, ਵਿਵੇਕ ਵਿੱਚ, ਹਿਫਾਜ਼ਤ ਵਿੱਚ ਰੱਖਣਾ। ਹਾਂਜੀ, ਤਾਂ ਜੋ ਮਹਾਰਾਜ ਤਾਂ ਬੀਬੀਆਂ ਨੂੰ ਵੀ ਕਿਹਾ ਸਿੰਘਣੀਆਂ ਸਜੋ ਅੰਮ੍ਰਿਤ ਛਕ ਕੇ ਆਪਣੀ ਹਿਫਾਜ਼ਤ ਆਪ ਵੀ ਕਰੋ, ਬੱਚਿਆਂ ਦੀ ਵੀ ਕਰੋ। ਪਰ ਫਿਰ ਵੀ ਬੰਦੇ ਦਾ ਜਿਹੜਾ ਹੈਗਾ ਉਹਦੇ ਵਾਸਤੇ ਇਸਤਰੀ ਦੀ, ਪੁਰਸ਼, ਬੱਚਿਆਂ ਦੀ, ਸਮਾਜ ਦੀ, ਧਰਮ ਦੀ, ਨਿਸ਼ਾਨ ਦੀ, ਧਾਮ ਦੀ ਰਾਖੀ ਕਰਨੀ ਇਹ ਬਹੁਤ ਜ਼ਰੂਰੀ ਹੈ। ਸੋ ਇਸ ਕਰਕੇ ਕਹਿੰਦੇ ਆ ਇਹ ਵਸਤੂਆਂ ਕਾਢੇ ਨੂੰ ਇਸ ਕਰਕੇ ਕਹਿੰਦੇ ਆ ਕਿ ਜਿਸੈ ਜਨਾਵੋ ਤਿਨਹਿ ਤੁਮ ਜਾਤੇ, ਜਿਹਨੂੰ ਤੁਸੀਂ ਜਣਾ ਦਿਓ ਆਪਣਾ ਸਰੂਪ ਹੋਈ ਜਾਣਦਾ। ਫਿਰ ਬਲੀ ਕੰਧਾਰੀ ਨੂੰ ਪਤਾ ਲੱਗ ਗਿਆ ਨਾ ਕਿ ਇਹ ਤਾਂ ਪੂਰਨ ਖੁਦਾ, ਇਹਦੇ ਕੋਈ ਖੁਦਾ। ਫਿਰ ਚਰਨੀ ਡੇ ਪਿਆ, ਮਾਫੀ ਮੰਗੀ। ਫਿਰ ਮਹਾਰਾਜ ਨੇ ਉਹ 'ਤੇ ਵੀ ਬਖਸ਼ਿਸ਼ ਕੀਤੀ, ਉਹਦਾ ਹੰਕਾਰ ਦੂਰ ਕੀਤਾ। ਹੰਕਾਰ ਦੇ ਟਿੱਲੇ ਤੋਂ ਲਾਹ ਕੇ ਕਹਿੰਦੇ ਫਕੀਰਾਂ ਵਾਸਤੇ ਗਰੀਬੀ ਨਿਮਰਤਾ ਚੰਗੀ ਹੁੰਦੀ ਹੈ। ਦਰਵੇਸ਼ਾਂ ਕੋ ਲੋੜੀਏ ਰੁੱਖਾਂ ਕੀ ਜਰਾਨ, ਜਿਵੇਂ ਦਰਖਤ ਦੇ ਵੱਟੇ ਮਾਰੋ, ਹੈਂ, ਉਹ ਛਾਂ ਵੀ ਦਿੰਦਾ, ਫਲ ਦਿੰਦਾ। ਫਕੀਰ ਜਿਹੜੇ ਹੁੰਦੇ ਆ, ਉਹ ਰੱਬ ਤੋਂ ਦੂਆ ਥਾਂ ਆ, ਉਹਨਾਂ ਨੂੰ ਤਾਂ ਸਾਰਿਆਂ ਨੂੰ ਗਲ ਲਾਉਣਾ ਚਾਹੀਦਾ ਸਿੱਖਿਆ ਕਿ ਤੂੰ ਪਾਣੀ ਵਾਸਤੇ ਇੰਨਾ ਕੁਛ ਕਰ ਰਿਹਾ, ਤੇ ਹੰਕਾਰ ਦੂਰ ਕੀਤਾ ਉਹਦਾ। ਅੱਗੇ ਹੁਕਮ ਕਰਦੇ, ਸਦਾ ਸਦਾ ਜਾਈ ਬਲਿਹਾਰ, ਕਹਿੰਦੇ ਐਸੇ ਗੁਰੂਆਂ ਤੋਂ ਸਦਾ ਸਦਾ ਬਲਿਹਾਰ ਜਾਂਦੇ ਹਾਂ। ਇਤਿ ਦੇਖੋ ਓਟ ਤੁਮਾਰੀ, ਅਸੀਂ ਇੱਧਰ ਉੱਧਰ ਜਿੱਥੇ ਵੀ ਦੇਖਦੇ ਹਾਂ, ਤੁਹਾਡੀ ਓਟ, ਤੁਹਾਡਾ ਹੀ ਆਸਰਾ ਹੈ। ਮੋਹਿ ਨਿਰਗੁਣ ਗੁਣ ਕਿਛੂ ਨ ਜਾਤਾ, ਮੈਂ ਗੁਣਾਂ ਤੋਂ ਹੀਣਾ, ਤੁਹਾਡੇ ਪਵਿੱਤਰ ਗੁਣਾਂ ਨੂੰ ਜਾਣਿਆ ਨਹੀਂ। ਬਲੀ ਕੰਧਾਰੀ ਕਹਿੰਦਾ ਮਾਫ ਕਰ ਦਿਓ। ਹਾਂਜੀ, ਨਾਨਕ ਸਾਧੂ ਦੇਖ ਮਨ ਰਾਤਾ, ਕਿ ਹੁਣ ਆਪ ਜੀ ਦੇ ਦਰਸ਼ਨ ਕਰਕੇ ਸਾਡਾ ਮਨ ਖੁਦਾ ਪ੍ਰਸਤ ਹੋ ਗਿਆ, ਖੁਦਾ ਦੇ ਪ੍ਰੇਮ ਵਿੱਚ ਰੰਗਿਆ ਗਿਆ ਹੈ। ਇਸ ਕਰਕੇ ਕਹਿੰਦੇ ਆ, ਜਿਸੈ ਜਣਾਵੋ ਤਿਨੇ ਤੁਮ ਜਾਤਾ, ਜਿਹਨੂੰ ਤੁਸੀਂ ਜਣਾਉਂਦੇ ਆ ਉਹੀ ਜਾਣਦਾ, ਦੂਜਾ ਨਹੀਂ ਜਾਣ ਸਕਦਾ। ਇਹ ਸੱਚੇ ਪਾਤਸ਼ਾਹ ਨੇ ਕਿਰਪਾ ਕਰਕੇ ਬਖਸ਼ਿਸ਼ ਕੀਤੀ ਹੈ। ਜੋ ਰਾਗੀ ਸਿੰਘ ਕੀਰਤਨ ਕਰ ਰਹੇ ਸੀ ਸ਼ਬਦ ਦਾ, ਉਹ ਸ਼ਬਦ ਦੀ ਆਪਾਂ ਵਿਚਾਰ ਕੀਤੀ ਹੈ। ਭਾਗਾਂ ਵਾਲੀਆਂ ਸੰਗਤਾਂ ਸਰਵਣ ਕਰਕੇ ਲਾਭ ਪ੍ਰਾਪਤ ਕਰਨਗੀਆਂ। ਇਹਦੇ ਸਾਨੂੰ ਮਹਾਰਾਜ ਨੇ ਸਿੱਖਿਆ ਇਹ ਦਿੱਤੀ ਹੈ, ਨਿਰਗੁਣ ਸੁਅੱਖਰ ਕਵਣ ਗੁਣ ਜਿਹਵਾ ਮਣੀਆਂ ਮੰਤ, ਇਹ ਤ੍ਰੈ ਭੈਣੇ ਵੇਸ ਕਰ ਤਾਂ ਬਸ ਆਵੇ ਕੰਤ। ਨਿਉ ਕੇ ਚੱਲਣਾ, ਕਿਸੇ ਦਾ ਕੌੜਾ ਫਿੱਕਾ ਬਚਨ ਸਾਰ ਲੈਣਾ, ਤੇ ਰਸਨਾ ਦੁਆਰਾ ਮਿੱਠੇ ਬਚਨ ਬੋਲਣੇ, ਜਿਹਦੇ ਨਾਲ ਕਹਿੰਦੇ ਪਰਮਾਤਮਾ ਵੀ ਵਸ ਆ ਜਾਂਦਾ। ਦੁਨਿਆਵੀ ਤੌਰ ਤੇ ਜਿਹੜੀ ਪਤੀਵਰਤਾ ਇਸਤਰੀ ਹੈ, ਉਹ ਵੀ ਇਹ ਤਿੰਨ ਗੁਣਾਂ ਨੂੰ ਧਾਰ ਲੈ ਤੇ ਉਹ ਵੀ ਘਰ ਦੇ ਵਿੱਚ ਸਤ ਸੰਤੋਖ ਪੈਦਾ ਹੋ ਜਾਂਦਾ ਤੇ ਕੋਈ ਕਲਾ ਕਲੇਸ਼ ਨਹੀਂ ਰਹਿੰਦੀ। ਇਹ ਮਹਾਰਾਜ ਨੇ ਉਪਦੇਸ਼ ਬਖਸ਼ਿਆ। ਸੋ ਸੱਚੇ ਪਾਤਸ਼ਾਹ ਕਿਰਪਾ ਕਰਨ, ਸਾਡੀ ਯਾਤਰਾ ਸਫਲ ਕਰਨ। ਆਈਆਂ ਸੰਗਤਾਂ ਦੀ, ਬੇਅੰਤ ਸੰਗਤਾਂ ਯਾਤਰਾ ਨੂੰ ਆਈਆਂ, ਸਰੋਵਰ 'ਚ ਇਸ਼ਨਾਨ ਕਰ ਰਹੀਆਂ, ਤੇ ਮਹਾਰਾਜ ਸਭ ਦੀ ਹਾਜ਼ਰੀ ਪ੍ਰਵਾਨ ਕਰਨ, ਆਪਣੇ ਦਰੋਂ ਘਰੋਂ ਨਾਮਦਾਨ, ਸਿੱਖੀ ਸਿਦਕ, ਭਰੋਸਾ, ਤੰਦਰੁਸਤੀ ਬਖਸ਼ਿਸ਼ ਕਰਨ, ਪੰਥ ਵਿੱਚ ਏਕਤਾ, ਇਤਫਾਕ, ਪਿਆਰ, ਚੜ੍ਹਦੀ ਕਲਾ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।